ਨੂੰ ਜਾਣਾ, ਸਿੰਘ ਜੀ ਹੁਕਮ ਕਰੋ। ਇਸ ਦੇਸ਼ ਦਾ ਚੰਦਰਾ ਪਾਣੀ, ਚੰਦਰੀ ਇਹਦੀ ਥਾਂ, ਬਈ ਛਾਵੇਂ ਬਹਿ ਕੇ ਕੱਤਣ ਲੱਗੀ, ਚੂੰਡੀ ਲੈ ਗਿਆ ਕਾਂ, ਬਈ ਕਾਵਾਂ ਕਾਵਾਂ ਚੂੰਡੀ ਦੇ ਜਾ ਲੈ ਕੇ ਰੱਬ ਦਾ ਨਾਂ, ਬਈ ਚੂੰਡੀ ਤੇਰੀ ਫੇਰ ਦਿਊਂਗਾ, ਦੱਸ ਮਾਹੀ ਦਾ ਨਾਂ, ਬਈ ਮਾਹੀ ਮੇਰਾ ਦੂਰ ਗਿਆ ਏ ਰਾਂਝਾ ਉਹਦਾ ਨਾਂ, ਚੂੰਡੀ ਦੇ ਜਾਵੇ ਮੈਂ ਬੁਲਬੁਲ ਤੂੰ ਕਾਂ, ਚੂੰਡੀ ਦੇ ਜਾਵੇ ਮੈਂ ਬੁਲਬੁਲ ਤੂੰ ਕਾਂ, ਚੂੰਡੀ ਦੇ ਜਾਵੇ। ਦੁਆਬੇ ਦੀ ਮੈਂ ਜੰਮੀ ਜਾਈ, ਜੰਗਲ ਵਿੱਚ ਵਿਆਹੀ, ਵੀ ਡਾਰੋਂ ਵਿਛੜੀ ਕੂੰਜ ਕੁੜੇ, ਮੈਂ ਜੰਗ ਨੂੰ ਗਿਆ ਮੇਰਾ ਮਾਹੀ, ਵੀ ਹਰਦਮ ਹੋਈ ਫਿਰਾਂ ਵਿਜੋਗਣ, ਘੜੀ ਚੈਨ ਨਾ ਪਾਵਾਂ, ਆ ਜਾ ਮਾਹੀਆ ਵੇ ਜਿੰਦੜੀ ਕੋਲ।